ਸੁਨੀਲ ਜਾਖੜ ਮੁਰਦਾਬਾਦ, ਸੁਨੀਲ ਜਾਖੜ ਮੁਰਦਾਬਾਦ, ਸੁਨੀਲ ਜਾਖੜ ਮੁਰਦਾਬਾਦ, ਸੁਨੀਲ ਜਾਖੜ ਮੁਰਦਾਬਾਦ।
ਪੂਰੇ Punjab ਦੇ ਵਿੱਚ Congress ਦੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਦਾ ਹਾਲੇ ਤੱਕ ਵਿਰੋਧ ਘਟਿਆ ਨਹੀਂ ਹੈ। ਬੀਤੇ ਦਿਨ ਸੁਨੀਲ ਜਾਖੜ ਦੇ ਵੱਲੋਂ ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ, ਉਸ ਤੋਂ ਬਾਅਦ ਐਸਸੀ ਭਾਈਚਾਰੇ ਦੇ ਵੱਲੋਂ ਪੂਰੇ Punjab ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਤੇ ਚੱਲਦਿਆਂ ਅੱਜ ਲੁਧਿਆਣਾ ਦੇ ਹਲਕਾ ਵੈਸਟ ਦੇ ਵਾਰਡ ਨੰਬਰ ਅਠਾਹਠ ਤੋਂ ਸਾਬਕਾ ਕੌਂਸਲਰ ਕਪਿਲ ਕੁਮਾਰ ਸੋਨੂ ਦੇ ਵੱਲੋਂ ਵੀ ਸੁਨੀਲ ਜਾਖੜ ਦਾ ਪੁਤਲਾ ਫੂਕ ਕੇ ਆਪਣਾ ਬਿਆਨ ਦਿੱਤਾ ਗਿਆ।
ਅੱਜ ਵਾਰਡ ਨੰਬਰ ਅਠਾਹਠ ਦੇ ਵਿੱਚ ਸੁਨੀਲ ਜਾਖੜ ਜੀ ਨੇ ਪਿਛਲੇ ਦਿਨੀ ਜਿਹੜਾ ਬਿਆਨ ਦਿੱਤਾ ਸੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਲੈ ਕੇ, ਉਹਨਾਂ ਨੂੰ ਪੈਰਾਂ ਦੀ ਜੁੱਤੀ ਦੱਸਿਆ ਸੀ। ਉਹਨਾਂ ਦੀ ਇੰਨੀ ਘਟੀਆ ਰਾਜਨੀਤਿਕ ਸੋਚ ਆ ਜਿਹੜੀ ਜਾਖੜ ਸਾਹਿਬ ਦੀ, ਬਹੁਤ ਮਾੜਾ ਉਹਨਾਂ ਦੇ ਬੋਲ ਵਚਨ ਆ। ਅਸੀਂ ਜਵਾਹਰ ਨਗਰ ਵੱਲੋਂ ਤੇ ਪੂਰੇ ਐਸਸੀ ਭਾਈਚਾਰੇ ਵੱਲੋਂ ਉਹਦੀ ਨਿੰਦਿਆ ਕਰਦੇ ਹਾਂ। ਉਸ ਨੂੰ ਪਾਰਟੀ ਹਾਈ ਕਮਾਂਡ ਅੱਗੇ ਬੇਨਤੀ ਕਰਦੇ ਹਾਂ ਕਿ ਅਜਿਹੇ ਘਟੀਆ ਬੰਦੇ ਨੂੰ ਪਾਰਟੀ 'ਚੋਂ ਬਾਹਰ ਕੱਢਣਾ ਚਾਹੀਦਾ, ਜਿਹੜਾ ਹਰ ਵਰਗ ਨੂੰ ਨਾਲ ਲੈ ਕੇ ਨਹੀਂ ਚੱਲਦਾ, ਸਾਡੇ ਦਲਿਤ ਭਾਈਚਾਰੇ ਦੀ ਇਨਸਲਟ ਕਰਦਾ ਵਾ। ਤੇ ਅਸੀਂ ਹਾਈ ਕਮਾਂਡ ਨੂੰ ਇਹ ਕਹਿਣਾ ਚਾਹੁੰਦੇ ਹਾਂ, ਅਜਿਹੇ ਬੰਦੇ ਨੂੰ ਪਾਰਟੀ 'ਚੋਂ ਕੱਢਿਆ ਜਾਵੇ।
ਇੱਕ Facebook ਤੇ ਉਹਨਾਂ ਨੇ ਮਾਫੀ ਮੰਗੀ ਹੈ ਜੀ।
ਇਹ ਤਾਂ ਗਲਤੀ ਕਰਕੇ ਹਰੇਕ ਬੰਦੇ ਦਾ ਇਹੀ ਆ ਕਿ ਆਪਾਂ ਗਲਤੀ ਕਰੀਏ ਤੇ ਮਾਫੀ ਮੰਗ ਲਈਏ, ਜਦ ਕਿ ਇਹਨਾਂ ਨੂੰ ਪਤਾ ਵਾ ਜੇ Punjab ਦੇ ਵਿੱਚ ਕੋਈ ਤੁਸੀਂ ਮਕਾਮ ਹਾਸਲ ਕਰਨਾ ਜਾਂ ਮੁੱਖ ਮੰਤਰੀ ਬਣਨਾ ਵਾ ਤੇ ਆਪਾਂ ਨੂੰ ਭਾਈਚਾਰੇ ਨੂੰ, ਹਰੇਕ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਵਾ। ਤੇ ਇਹ ਬੰਦੇ ਜੇ ਤਾਂ ਵੋਟਾਂ ਲੈਣੀਆਂ ਫਿਰ ਤਾਂ ਇਹ ਸਿਰ ਦੇ ਤਾਜ ਨੇ ਐਸਸੀ ਵਰਗ, ਜੇ ਵੋਟਾਂ ਖਤਮ ਹੋ ਗਈਆਂ, ਵੋਟਾਂ 'ਚ ਹਾਰ ਮਿਲ ਗਈ ਤੇ ਇਹ ਇਹੋ ਜਿਹੇ ਬਿਆਨਬਾਜ਼ੀ ਸ਼ੁਰੂ ਕਰ ਬੈਠੇ ਆ ਕਿ ਇਸ ਬੰਦੇ ਕਰਕੇ ਇਹਨਾਂ ਨੂੰ ਵੋਟ ਨਹੀਂ ਪਈ। ਮੈਂ ਇਹਦੀ ਘਟੀਆ ਜਿਹੜੀ ਮਾਨਸਿਕਤਾ ਦੇ ਨਿੰਦਿਆ ਕਰਦਾ ਵਾਂ ਤੇ ਪਾਰਟੀ ਹਾਈ ਕਮਾਂਡ ਨੂੰ ਬਾਰ-ਬਾਰ ਅਪੀਲ ਕਰਦਾ, ਅਜਿਹੇ ਬੰਦੇ ਨੂੰ ਪਾਰਟੀ 'ਚੋਂ ਕੱਢਿਆ ਜਾਵੇ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਪਾਰਟੀ 'ਚੋਂ ਬਾਹਰ ਕੱਢਣਾ ਚਾਹੀਦਾ ਵਾ, ਤਾਂ ਕਿ ਇਹ ਜਿੰਨੇ ਵੀ ਵਰਗ ਨੇ, ਜੇ ਪਾਰਟੀ ਇਹਨੂੰ ਬਾਹਰ ਨਹੀਂ ਕੱਢੂਗੀ ਤਾਂ ਹਰ ਵਰਗ ਵਾਲਾ ਇਹਨਾਂ ਵਿੱਚ ਸੁਰੱਖਿਅਤ ਨਹੀਂ ਹੈ। ਉਸ ਨੂੰ ਆਪਣੇ ਆਪਣੇ ਧਰਮ ਬਾਰੇ, ਹਰੇਕ ਬੰਦਾ ਆਪਣੇ ਧਰਮ ਨੂੰ ਪਿਆਰ ਕਰਦਾ ਵਾ। ਇਹੀ ਇਹੀ ਕਹਿੰਦੇ ਆ ਕਿ ਅਸੀਂ ਹਰ ਧਰਮ ਦਾ ਸਤਿਕਾਰ ਕਰਦਾ ਤੇ ਹਰ ਸਤਿਕਾਰ ਹਰ ਧਰਮ ਤੋਂ ਹੀ ਆਪਣੀ ਸਤਿਕਾਰ ਵੀ ਭਾਲਦੇ ਹਾਂ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ।
ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।